ਆਦੇ ਹਿਰਨਾ ਵੀ ਨੇ ਬਾਬੇ ਕੋਲ, ਦੇਖ।
ਘੋੜੀ ਘੋੜੀ ਕੱਟ ਹੱਥ ਤੇ ਖਾਂਦੀ ਹੈ।
ਉਹ ਦੇਖ ਫਿਰ ਸੰਤ ਬਾਬਾ ਦਰਸ਼ਨ ਸਿੰਘ ਆਉਂਦਾ। ਅੱਜ ਗੱਡੀ ਕਿੱਥੇ ਲਾਵਾਂਗੇ ਬਾਬਾ? ਅੱਗੇ ਜਾ ਕੇ ਹੋਊਗਾ।
ਬਾਬਾ ਕਿੰਨੇ ਸਤਿਕਾਰ ਨਾਲ ਬੋਲਿਆ ਸੀ, ਜਿਹਨੇ ਮੋੜਿਆ ਤੇ ਆਪਾਂ ਨੂੰ।
ਹਾਂ, ਮੈਂ ਦੇਖ ਲੈ।
ਹੈਂ?
ਵੀ ਅਗਲਾ ਕਹਿੰਦਾ
ਆਪਣੇ ਵਾਲੇ ਪੁੱਠੇ ਪੈਣ।
ਇੱਕ ਮੱਝ ਦਾ ਰੇਟ 90,000 ਹੁੰਦਾ ਹੈ। ਲੱਖ ਲੱਖ, ਡੇਢ ਡੇਢ, 2-2 ਲੱਖ ਦੀਆਂ ਮੱਝਾਂ ਵਿਕਦੀਆਂ। ਤੇ ਸਾਡੀ ਕਦਰ ਕਿੰਨੀ ਕੁ? 5-7 ਹਜ਼ਾਰ।
ਘੈਂਟ ਜੀ ਬਣਾ ਦੀ ਵੀਡੀਓ, ਫਿਰ ਮੈਨੂੰ ਭੇਜ ਦੀ।
ਆਮ ਜਿਹੜਾ ਬੰਦਾ ਜਿਹੜਾ ਮਰਜ਼ੀ ਖਰੀਦ ਕੇ ਲੈ ਜੇ। ਦੁਨੀਆ ਤੇ ਤੁਸੀਂ ਜਿਹਨੂੰ ਮਰਜ਼ੀ ਖਰੀਦ ਸਕਦੇ ਹੋ। ਇੱਕੋ ਇੱਕ ਰੱਬ ਦੇ, ਚਾਹੇ ਸੋਨਾ ਲਿਆ ਕੇ ਅੱਗੇ ਰੱਖ ਦਿਓ, ਚਾਹੇ ਤੁਸੀਂ ਉਹਦੇ ਅੱਗੇ ਹੀਰੇ ਲਿਆ ਕੇ ਰੱਖ ਦਿਓ, ਮਹਾਂਪੁਰਸ਼ ਨੂੰ ਕੋਈ ਪਰਵਾਹ ਨਹੀਂ। ਪੁਰਸ਼ ਆਏ ਨੇ ਗੁਰਦੁਆਰਾ ਅਸਰਸਰ ਸਾਹਿਬ ਦੋਰਾਹੇ ਦੇ ਨੇੜੇ ਨੇ ਉਹਨਾਂ ਨੇ।
ਲਿਖਿਆ।
ਪਰ ਜਿਹੜੇ ਜਿਹੜੇ ਉਹਨਾਂ ਦੀ ਨਜ਼ਰ ਥੱਲੇ ਆਏ, ਜਿਹੜਾ ਨੈਣਾਂ ਥੱਲੇ ਆਇਆ, ਉਹ ਨਿਹਾਲ ਹੋ ਗਿਆ। ਇਹ ਰੱਬ ਦੇ ਪਿਆਰਿਆਂ ਦੀ ਬਖਸ਼ਿਸ਼ ਹੁੰਦੀ। ਮੈਂ ਕਹਿੰਦਾ ਦੁਨੀਆ ਦੇ ਲੋਕ ਖਰੀਦੇ ਜਾਂਦੇ ਨੇ, ਰੱਬ ਦੇ ਪਿਆਰਾ ਨਹੀਂ ਖਰੀਦਿਆ ਜਾਂਦਾ। ਇਸੇ ਕਰਕੇ ਮੈਂ ਬੋਲਿਆ ਸੀ।
ਆ ਦੇ। ਪਾਣੀ ਤੌੜੇ ਭਰ ਕੇ ਧਰੇ ਹੋਏ ਸਾਰੇ, ਦੇਖ ਲੈ। ਸਾਰੇ ਤੌੜੇ ਭਰ ਕੇ ਧਰੇ ਹੋਏ। ਦਰਬਾਰ ਸਾਹਿਬ ਕਿੱਥੇ ਹੈਗਾ?
ਅੱਗੇ।
ਸਾਨੂੰ ਸੜਕ ਤੇ
ਮਨ ਨੂੰ ਲਗਾਮ ਦੇਣੀ ਆਉਣੀ ਚਾਹੀਦੀ। ਘੋੜੀਆਂ ਤੋਂ ਦੂਰ ਰਹੋ ਜੀ। ਫੋਟੋ ਖਿੱਚਣਾ ਵੀ ਮਨ੍ਹਾ ਲਿਖਿਆ ਹੈ। ਤਾਂ ਹੈ ਨਹੀਂ ਘੋੜੀਆਂ।
ਰਸ ਪਾਣੀ ਲੈ ਕੇ ਆਇਆ ਹੈ। ਉਹ ਦੇਖ ਲੈ।
ਕੋਈ ਨਹੀਂ ਕਿਸੇ ਨੂੰ ਕਹਿੰਦਾ ਵੀ ਮੱਥਾ ਟੇਕੋ, ਰੱਬ ਦੇ ਪਿਆਰਿਆਂ ਦੀ ਬੰਦਗੀ ਕਰਾ ਲਿਆ ਕਰੋ।
ਆਪਾਂ ਪੈਸੇ ਲੈ ਟੁੱਟੇ ਹੋਏ, ਮੱਥਾ ਟੇਕੀਏ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਦਰ ਫਕੀਰਾਂ ਦਾ, ਮੰਗਣ ਆਉਂਦੇ ਰਾਜੇ।
ਇੱਥੇ ਲਾਉਣਾ ਲਾ ਦਈਏ। ਅੱਛਾ, ਬਾਈ ਨੂੰ ਪੁੱਛੀਏ ਕਿੰਨੇ ਪੈਸੇ ਹੋਣਗੇ ਹੈ। ਬਾਬੇ ਦਾ ਬੋਲਾ ਯਾਰ ਫਿਰ ਹਰੇਕ ਜਾਨਵਰ ਹੈ ਯਾਰ, ਹਰੇਕ। ਜੰਗਲ ਚ ਮੰਗਲ ਹੀ ਬੈਠਾ ਉਹ। ਮਾਲਾ ਲੈਣਗੇ ਬਸ ਨਾਲ ਖਾਲੀ ਹੱਥ ਮੱਥਾ ਟੇਕਣ ਤਪੋਵਨ
ਜ਼ਰੂਰ। ਮੈਂ ਕਿਹਾ ਕਿਉਂ ਨਹੀਂ? ਇਹ ਕਹਿੰਦੇ ਆ ਜਾਓਗੇ ਤੁਸੀਂ? ਮੈਂ ਬਾਹਰ ਸੀ ਥੋੜਾ ਜਿਹਾ, ਵਿਦੇਸ਼ ਗਿਆ ਸੀ। ਤੇ ਮੈਂ ਕਿਹਾ ਨਹੀਂ, ਕਿਉਂਕਿ ਸਾਡੇ ਜਿਹੜੇ ਪ੍ਰਚਾਰਕ ਨੇ, ਭਾਵੇਂ ਕੋਈ ਪ੍ਰਚਾਰਕ ਹੈ, ਬਾਬਾ ਦਰਸ਼ਨ ਸਿੰਘ ਜੀ ਖਾਲਸਾ ਢੱਕੀ ਸਾਹਿਬ ਵਾਲਿਆਂ ਨੇ ਕਿੰਨਾ ਪ੍ਰਚਾਰ ਕੀਤਾ। ਤੁਸੀਂ ਵੇਖਦੇ ਸੁਣਦੇ ਆਏ ਹੋ ਵੀ ਹੈਲੀਕਾਪਟਰ ਵੀ ਉਦੋਂ ਇਹਨਾਂ ਨੇ ਰੱਖੇ, ਉਹ ਵੀ ਵਰਤੇ। ਇੱਕ ਦਿਨ ਚ ਕਿੰਨੇ ਕਿੰਨੇ ਅੰਮ੍ਰਿਤ ਸੰਚਾਰ। ਉਹ ਭਾਵੇਂ ਮਹਾਪੁਰਸ਼ ਇਹ ਨੇ, ਭਾਵੇਂ ਗਿਆਨੀ ਪਿੰਦਰਪਾਲ ਸਿੰਘ ਹੋਣੀ ਨੇ, ਭਾਵੇਂ ਗਿਆਨੀ ਜਸਵੰਤ ਸਿੰਘ ਜੀ ਨੇ, ਭਾਵੇਂ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ ਨੇ, ਜਿਨ੍ਹਾਂ ਜਿਨ੍ਹਾਂ ਪ੍ਰਚਾਰਕਾਂ, ਜਿਨ੍ਹਾਂ ਜਿਨ੍ਹਾਂ ਪੰਥ ਦਰਦੀਆਂ ਨੇ ਆਪਣੀ ਕੌਮ ਵਾਸਤੇ ਆਪਣੇ ਪ੍ਰਚਾਰ ਰਾਹੀਂ ਇਸ ਕੌਮ ਵਿੱਚ ਹਿੱਸਾ ਪਾਇਆ, ਉਹ ਸਾਰੇ ਸਤਿਕਾਰਯੋਗ, ਉਹਨਾਂ ਨੂੰ ਸਾਰਿਆਂ ਨੂੰ ਸਜਦਾ ਹੈ, ਉਹਨਾਂ ਸਾਰਿਆਂ ਨੂੰ ਸਲਾਮ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ ਐਸੇ ਸਤਪੁਰਸ਼ਾਂ ਨੂੰ, ਐਸੇ ਮਹਾਂਪੁਰਸ਼ਾਂ ਨੂੰ ਗੁਰੂ ਸਾਹਿਬ ਲੰਮੀਆਂ ਉਮਰਾਂ ਬਖਸ਼ਣ। ਆ ਧਾਰਨਾ ਜੀ ਖਾਲੀ ਬੋਝਿਆਂ ਚੋਂ, ਉਹ ਖਾਲੀ ਬੋਝਿਆਂ ਚੋਂ ਕੱਢ ਕੱਢ ਲਾਲ ਫੜਾਉਂਦੇ, ਖਾਲੀ ਬੋਝਿਆਂ
ਪੁਰਖਾਂ ਦੇ ਉਸ ਪਿਆਰ ਦੇ ਵਿੱਚ ਤੁਸੀਂ ਲਾਉਣੀ ਹੈ। ਪਰ ਕਿੰਨੀ ਬਣਦੀ ਹੈ ਤੁਲਸੀ ਬਾਬਾ, ਕਿੰਨੀ ਲੌਂਗ ਸੁਪਾਰੀ।
ਉੱਪਰ ਦੇ ਉੱਧਰ।